ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਮ ਚੋਣਾਂ ਦੀ ਤਰੀਕ ਦਾ ਐਲਾਨ ਹੋ ਚੁੱਕਿਆ ਹੈ। ਚੋਣਾਂ 19 ਜਨਵਰੀ ਨੂੰ ਹੋਣਗੀਆਂ। ਇਸ ਸੰਬੰਧੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਚੋਣਾਂ ਵਿੱਚ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਸਮਰਥਨ ਕਰੇਗੀ ਅਤੇ ਇਸ ਦੇ ਹੱਕ ਵਿੱਚ ਪ੍ਰਚਾਰ ਕਰੇਗੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਹਰਿਆਣਾ ਦੇ ਸਿੱਖਾਂ ਨੂੰ ਵਧਾਈ ਦਿੰਦਾ ਕਿ ਜਿਹੜੀ ਇੱਕ ਰਵਾਇਤ ਹੈ, ਇਲੈਕਸ਼ਨ ਦਾ ਪ੍ਰੋਸੈਸ ਹੈ, ਉਹ ਪ੍ਰੋਸੈਸ ਦੀ ਅੱਜ ਸਰਕਾਰ ਨੇ ਹਰੀ ਝੰਡੀ ਦਿੱਤੀ ਔਰ ਜਨਵਰੀ ਦੇ ਮਹੀਨੇ ਦੇ ਵਿੱਚ ਇਲੈਕਸ਼ਨ ਕਰਾਉਣ ਵਾਸਤੇ ਕਿਹਾ। ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ, ਜਿਹੜੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਰੀ ਸੇਵਾ ਸੰਭਾਲ ਕਰ ਰਹੀ ਹੈ, ਪੂਰੀ ਪੁਰਜ਼ੋਰ ਜਿਹੜੀ ਹਮਾਇਤ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਜਿਹੜਾ ਸੰਤ ਦਾਦੂਵਾਲ ਉਹਨਾਂ ਦੇ ਮਾਤਾ ਜੀ ਦੀ ਬਰਸੀ ਦੇ ਉੱਤੇ ਹੈ ਜਿਹਦਾ ਆਗਾਜ਼ ਹੋਇਆ, ਔਰ ਉਹਨਾਂ ਦੇ ਨਾਲ ਖਲੋਤੇ ਆ। ਉਹਨਾਂ ਵੱਲੋਂ ਜਿਹੜੀ ਵੀ ਸਾਡੇ ਨਾਲ ਕੋਲੋਂ ਸਹਾਇਤਾ, ਜਿਸ ਕਿਸਮ ਦੀ ਵੀ ਉਹ ਸਾਡੀ ਮਦਦ ਚਾਹੁੰਦੇ ਹੋਣਗੇ, ਅਸੀਂ ਉਹਨਾਂ ਦੇ ਨਾਲ ਕਰਾਂਗੇ। ਔਰ ਮੈਂ ਸਮਝਦਾ ਕਿ ਅੱਜ ਹਰਿਆਣਾ ਦੇ ਸਿੱਖਾਂ ਲਈ ਬਹੁਤ ਵੱਡੀ ਇੱਕ ਰਾਹਤ ਦੀ ਗੱਲ ਹੈ, ਖੁਸ਼ੀ ਦੀ ਗੱਲ ਹੈ ਕਿ ਆਪਣੇ ਚੁਣਿੰਦੇ ਨੁਮਾਇੰਦਿਆਂ ਦੀ ਉਹ ਕਮੇਟੀ ਬਣਾ ਕੇ ਪੰਥ ਦੀ ਸੇਵਾ ਦੇ ਵਿੱਚ ਲਾ ਸਕਦੇ ਨੇ। ਔਰ ਮੈਂ ਜਿਹੜੀਆਂ ਸ਼ੁਭਕਾਮਨਾਵਾਂ ਵੀ ਸਾਰੇ ਉਹਨਾਂ ਵੀਰਾਂ ਨੂੰ ਦੇਣਾ ਚਾਹੁੰਦਾ ਜਿਹੜੇ ਇਲੈਕਸ਼ਨਾਂ ਦੇ ਵਿੱਚ ਖੜਾ ਹੋਣਾ ਚਾਹੁੰਦੇ ਆ, ਉਹ ਗੁਰੂ ਪੰਥ ਦੀ ਸੇਵਾ ਕਰਨਾ ਚਾਹੁੰਦੇ।
प्रचार करने जाएंगे आप लोग?
ਦੇਖੋ, ਇਹ ਤੇ ਉਹਨਾਂ ਦੀ ਜੋ ਰੂਪਰੇਖਾ ਬਣ ਕੇ ਆਏਗੀ, ਉਸ ਵਕਤ ਬਿਲਕੁਲ ਪ੍ਰਚਾਰ 'ਚ ਵੀ ਜਾਵਾਂਗੇ, ਉਹਨਾਂ ਦੀ ਹਮਾਇਤ ਵੀ ਕਰਾਂਗੇ ਜਿਨ੍ਹਾਂ ਨੇ ਹਮੇਸ਼ਾ ਪੰਥ ਦੀ ਗੱਲ ਕੀਤੀ। ਔਰ ਸੰਤ ਦਾਦੂਵਾਲ ਨੇ ਜਿਸ ਤਰੀਕੇ ਦੇ ਨਾਲ ਕੌਮ ਦੀਆਂ ਬੜੀ ਵੱਡੀਆਂ ਲੜਾਈਆਂ ਲੜੀਆਂ, ਇਹ ਹਰਿਆਣਾ ਕਮੇਟੀ ਦੀ ਲੜਾਈ ਲੜੀ ਹੈ, ਔਰ ਨਾਲ ਨਾਲ ਜਿਹੜੀਆਂ ਅੱਜ ਬਰਗਾੜੀ ਦੇ ਬਾਰੇ ਜਿਹੜੀ ਗੱਲ ਕੀਤੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਜਿਹੜੀ ਲੜਾਈ ਕੀਤੀ ਹੈ, ਹਮੇਸ਼ਾ ਪੰਥ ਦੀ ਲੜਾਈ ਨੂੰ ਅੱਗੇ ਵੱਧ ਕੇ ਲੜਿਆ, ਉਹਨਾਂ ਦੀ ਸਾਰੀ ਹਮਾਇਤ ਅਸੀਂ ਨਾਲ ਕਰਾਂਗੇ।